ਸਾਹਿਬ ਸਾਡੇ ਹਲਕੇ ਦੇ ਆਨ ਬਾਨ ਸ਼ਾਨ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਤੋਂ ਕੁਝ ਦਿਨ ਪਹਿਲਾਂ ਸਾਡੇ ਮਿਊਨਿਸਪਲ ਕਮੇਟੀ ਦੇ ਵਿੱਚ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਉਹਨਾਂ ਨੇ ਹਦਾਇਤਾਂ ਦਿੱਤੀਆਂ ਸੀ ਕਿ ਵੀ ਆਪਣੇ ਜਿੰਨੇ ਵੀ ਸ਼ਹਿਰ ਦੀ ਸੁੰਦਰਤਾ ਵਾਸਤੇ ਜੋ ਵੀ ਰੋਡ ਦੀ ਲੈਂਡਸਕੇਪਿੰਗ ਆ, ਚਲੋ ਮੇਰੀ ਸੇਵਾ ਲਾਈ ਸੀ ਵੀ ਤੁਸੀਂ ਇੱਥੇ ਇਹ ਜਿਹੜੀ ਸੜਕ ਦੇ ਆਲੇ ਦੁਆਲੇ ਬੂਟੇ ਲਾਉਣੇ ਆ।
ਨੇ ਸਾਰੇ ਨੇ ਸਮਾਜ ਸੇਵੀ ਨੇ ਆਪੋ ਆਪਣੇ ਸਾਰਿਆਂ ਨੇ ਤਹੱਈਆ ਕੀਤਾ, ਅਸੀਂ ਬੂਟੇ ਲਾਵਾਂਗੇ। ਜੋ 15% ਕੰਮ ਹੋ ਗਿਆ, ਉਸ ਤੋਂ ਬਾਅਦ 100% ਇਹ ਕਰਾਂਗੇ, ਉਹ ਚੜ੍ਹਾਈ ਤੋਂ ਲੈ ਕੇ ਇੱਧਰੋਂ ਇੱਧਰ ਅਨੰਦਪੁਰ ਦੀ ਉਤਰਾਈ ਤੱਕ।
ਕਰਦਾ ਵੀ ਵੱਧ ਤੋਂ ਵੱਧ ਸ਼ਹਿਰ ਦੀ ਗ੍ਰੀਨਰੀ, ਸ਼ਹਿਰ ਦੀ ਸੁੰਦਰਤਾ, ਔਰ ਬੜਾ ਵਧੀਆ ਲੱਗਿਆ। ਜਿੰਨੇ ਬੂਟੇ ਲਾਏ ਨੇ ਇੰਨੇ ਸੋਹਣੇ ਲੱਗਦੇ ਆ। ਹੁਣ ਗੁਲਾਬ ਦੇ ਫੁੱਲ, ਕਲੀਆਂ ਨੇ, ਫੈਕਸ ਨੇ, ਜਿੰਨੇ ਵੀ ਇਹ ਬੂਟੇ ਨੇ ਅਲੱਗ-ਅਲੱਗ ਬੁਸ਼ ਪਾਮ ਵਗੈਰਾ, ਬਹੁਤ ਸੋਹਣੇ ਸੋਹਣੇ ਬੂਟੇ ਲੱਗੇ ਆ। ਇਹ ਕੰਮ
ਕਿਹੜੇ ਕਿਹੜੇ ਕਿਨਾਰਿਆਂ ਤੇ ਜਿਹੜੇ ਬੂਟੇ ਲਗਾਏ ਗਏ ਨੇ, ਕਿਹੜੇ ਕਿਹੜੇ ਬੂਟੇ ਲਗਾਏ, ਕਿੰਨੇ ਬੂਟੇ ਲਗਾਏ ਗਏ ਨੇ?
ਇਹ ਸਾਡੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਮੰਤਰੀ ਸਾਹਿਬ ਸਾਡੇ ਹਲਕੇ ਦੇ ਆਨ ਬਾਨ ਸ਼ਾਨ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਤੋਂ ਕੁਝ ਦਿਨ ਪਹਿਲਾਂ ਸਾਡੇ ਮਿਊਨਿਸਪਲ ਕਮੇਟੀ ਦੇ ਵਿੱਚ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਉਹਨਾਂ ਨੇ ਹਦਾਇਤਾਂ ਦਿੱਤੀਆਂ ਸੀ ਕਿ ਵੀ ਆਪਣੇ ਜਿੰਨੇ ਵੀ ਸ਼ਹਿਰ ਦੀ ਸੁੰਦਰਤਾ ਵਾਸਤੇ ਜੋ ਵੀ ਰੋਡ ਦੀ ਲੈਂਡਸਕੇਪਿੰਗ ਆ, ਲੈਂਡਸਕੇਪਿੰਗ ਵਾਸਤੇ ਵੀ ਆਪਾਂ ਇੱਕ ਇਹ ਬਹੁਤ ਉਹਨਾਂ ਨੇ ਕਈ ਜਗ੍ਹਾ ਵੱਖ-ਵੱਖ ਜਗ੍ਹਾ ਦੇਖਿਆ, ਸ਼ਹਿਰ ਦੇ ਵਿੱਚ ਸਫਾਈ ਦਾ ਅਸੀਂ ਜ਼ਿਕਰ ਕੀਤਾ ਸੀ। ਉਹਨਾਂ ਨੇ ਉਹਦੇ ਵਿੱਚ ਚਲੋ ਮੇਰੀ ਸੇਵਾ ਲਾਈ ਸੀ ਵੀ ਤੁਸੀਂ ਇੱਥੇ ਇਹ ਜਿਹੜੀ ਸੜਕ ਦੇ ਆਲੇ ਦੁਆਲੇ ਬੂਟੇ ਲਾਉਣੇ ਆ। ਤੇ ਇਹ ਸਾਰੀ ਪਹਿਲਾਂ ਇੱਥੇ ਬਹੁਤ ਘਾਹ ਸੀਗਾ ਕਾਫੀ, ਉਰੇ ਸੜਕ ਦੀ ਮਿੱਟੀ ਘੱਟਾ ਗਰਦ ਨਾਲ ਬਹੁਤ ਬੁਰਾ ਹਾਲ ਹੋਇਆ ਸੀ। ਉਹਨਾਂ ਦੀ ਪਹਿਲਾਂ ਸਫਾਈ ਕਰੀ ਗਈ ਹੈ ਸਾਰੀ। ਸਫਾਈ ਕਰਾਉਣ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਸਾਡੇ ਨਗਰ ਪੰਚਾਇਤ ਦਾ, ਨਗਰ ਪੰਚਾਇਤ ਦੇ ਕਰਮਚਾਰੀਆਂ ਦਾ। ਕਰਮਚਾਰੀਆਂ ਨੇ ਸਾਰਿਆਂ ਨੇ ਇੱਥੇ ਰਲ ਕੇ ਮਿਲ ਕੇ ਅਸੀਂ ਮਾਲੀ ਬਕਾਇਦਾ ਤੌਰ ਤੇ ਬੁਲਾ ਕੇ ਇਹ 1000 ਬੂਟਾ ਲਵਾਇਆ ਵੱਖ-ਵੱਖ ਕਿਸਮਾਂ ਦਾ। ਇਹਦੇ ਵਿੱਚ ਗੇਂਦੇ ਦੇ, ਗੁਲਾਬ ਦੇ, ਫੈਕਸ ਵਗੈਰਾ, ਕਲੀਆਂ ਦੇ ਬੂਟੇ ਤੇ ਹੋਰ ਵੀ ਕਾਫੀ ਤਰ੍ਹਾਂ ਦੇ ਬੂਟੇ ਜਿਵੇਂ ਬੁਸ਼ ਪਾਮ ਵਗੈਰਾ, ਵਧੀਆ ਵਧੀਆ ਬੂਟੇ ਲਾਏ ਨੇ। 1000 ਬੂਟਾ ਲਾਇਆ ਗਿਆ। ਮੈਂ ਇਹੀ ਆਸ, ਪੂਰਨ ਆਸ ਕਰਦਾ ਸਾਡੇ ਸਾਹਨੇਵਾਲ ਦੇ ਸਾਰੇ ਸਹਿਯੋਗੀਆਂ ਤੋਂ, ਸਾਡੀ ਨਗਰ ਪੰਚਾਇਤ ਤੋਂ ਸਾਡੇ ਇਲਾਕੇ ਜਿਹੜੇ ਪਤਵੰਤੇ ਸੱਜਣ ਨੇ, ਜਿੰਨੇ ਵੀ ਸਮਾਜ ਸੇਵੀ ਨੇ, ਵੀ ਇਸ ਕੰਮ ਦੇ ਵਿੱਚ ਸਭ ਵੱਧ ਤੋਂ ਵੱਧ ਸਾਰੇ ਉਦਮ ਕਰਨ। ਔਰ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ, ਪੁਰਜੋਰ ਅਪੀਲ ਕਰਦਾ ਵੀ ਵੱਧ ਤੋਂ ਵੱਧ ਸ਼ਹਿਰ ਦੀ ਗ੍ਰੀਨਰੀ, ਸ਼ਹਿਰ ਦੀ ਸੁੰਦਰਤਾ। ਔਰ ਬੜਾ ਵਧੀਆ ਲੱਗਿਆ ਜਿੰਨੇ ਬੂਟੇ ਲਾਏ ਨੇ, ਇੰਨੇ ਸੋਹਣੇ ਲੱਗਦੇ ਆ। ਹੁਣ ਗੁਲਾਬ ਦੇ ਫੁੱਲ, ਕਲੀਆਂ ਨੇ, ਫੈਕਸ ਨੇ, ਜਿੰਨੇ ਵੀ ਇਹ ਬੂਟੇ ਨੇ ਅਲੱਗ-ਅਲੱਗ ਪੁਸ਼ਪਾਂ ਵਗੈਰਾ, ਬਹੁਤ ਸੋਹਣੇ ਸੋਹਣੇ ਬੂਟੇ ਲੱਗੇ ਹੋਏ, ਕਮ ਸੇ ਕਮ 15 ਵੈਰਾਈਟੀਆਂ ਨੇ।
ਕਿਸ ਤਰ੍ਹਾਂ ਬੂਟੇ ਲਗਾਏ ਗਏ, ਦੇਖਭਾਲ ਲਈ ਕਿਸ ਤਰ੍ਹਾਂ ਪ੍ਰਬੰਧਨ ਵਿੱਚ ਦੇਖਭਾਲ ਲਈ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਇਸ ਨੂੰ?
ਹਾਂਜੀ, ਇਹ ਰੋਜ਼ ਪਾਣੀ ਲੱਗਿਆ ਕਰੂਗਾ ਜੀ। ਜਿਹੜੇ ਸਾਡੇ ਐਸਸੀ ਨੈਸ਼ਨਲ ਅਥਾਰਟੀ ਆ, ਉਹਨਾਂ ਨੂੰ ਵੀ ਅਸੀਂ ਲਿਖਤੀ ਚਿੱਠੀ ਭੇਜੀ ਆ, ਨਗਰ ਪੰਚਾਇਤ ਨੂੰ ਵੀ ਅਸੀਂ ਈਓ ਸਾਹਿਬ ਨੂੰ ਵੀ, ਸਾਡੇ ਇੰਸਪੈਕਟਰ ਚੌਧਰੀ ਸਾਹਿਬ ਬਿੱਟੂ ਚੌਧਰੀ ਜੀ, ਉਹਨਾਂ ਨੂੰ ਵੀ ਕਿਹਾ, ਉਹ ਵੀ ਹੁਣੇ ਮਿਲ ਕੇ ਗਏ ਨੇ, 10 ਮਿੰਟ ਪਹਿਲਾਂ ਆ ਕੇ ਗਏ ਨੇ। ਉਹਨਾਂ ਨੇ ਕੱਲ ਵੀ ਪਾਣੀ ਲਵਾਇਆ, ਅੱਜ ਵੀ ਪਾਣੀ ਲਵਾਇਆ। ਉਹ ਰੋਜ਼ ਉਹ ਕਹਿੰਦੇ ਅਸੀਂ ਲਿਖਤੀ ਇਹ ਹੁਕਮ ਜਾਰੀ ਕਰਤੇ ਨੇ, ਪਾਣੀ ਰੋਜ਼ ਲੱਗਿਆ ਕਰੂਗੀ, ਪ੍ਰੋਪਰ ਦੇਖ ਰੇਖ। ਔਰ ਇਹਦੇ ਉੱਤੇ ਰਿਓ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ, ਦੇਸੀ ਰਿਓ। ਜਿੰਨੇ ਵੀ ਜਿੱਥੇ ਹੁਣ ਸ਼ਹਿਰ ਦਾ ਜਿਹੜਾ ਜਿੱਥੇ ਕੂੜੇ ਕਰਕਟ ਦਾ ਪ੍ਰਬੰਧ ਕੀਤਾ ਗਿਆ, ਉਹਦੇ ਵਿੱਚ ਜਿਹੜੀ ਉਹਦੀ ਵੇਸਟ ਦਾ ਕੂੜਾ ਬਣਦਾ, ਉਹਨਾਂ ਨੇ ਹੁਣੇ ਮੇਰੇ ਨਾਲ ਐਗਰੀ ਕਰਕੇ ਗਏ ਨੇ, ਉਹ ਕਹਿੰਦੇ ਅਸੀਂ ਇੱਥੇ ਰਿਓ ਦਾ ਵੀ ਪ੍ਰਬੰਧ ਕਰਕੇ ਰਿਓ ਇੱਥੇ ਲਵਾ ਰਹੇ ਹਾਂ। ਔਰ ਕੋਈ ਐਸੀ ਗੱਲ ਨਹੀਂ, ਪੂਰੀ ਦੇਖਭਾਲ ਪੂਰੀ ਵਧੀਆ ਹੋਊ।
ਕਿੰਨੀ ਜਗ੍ਹਾ ਤੇ ਜਿਹੜੇ ਬੂਟੇ ਲਗਾਏ ਗਏ ਨੇ? 1000 ਬੂਟਾ ਲਗਾਇਆ ਗਿਆ ਇਸ ਵਾਰ?
1000 ਬੂਟਾ ਲੱਗਿਆ ਜੀ ਇਹ, ਬਾਕੀ ਹੋਰ ਵੀ ਕਾਫੀ 2000 ਬੂਟਾ ਹੋਰ ਆ ਰਿਹਾ, ਉਹ ਵੀ ਆਪਣੇ 2000 ਬੂਟੇ ਦਾ ਹੋਰ ਪ੍ਰਬੰਧ ਕੀਤਾ ਕਿ ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਵੇਂ ਜਿਵੇਂ ਕਿ ਜਗ੍ਹਾ ਜਿਹੜੀ ਆ, ਉਹ ਜਗ੍ਹਾ ਸਾਫ਼ ਜਗ੍ਹਾ ਬਣੀ ਜਾਊਗੀ, ਮੂਹਰੇ ਪ੍ਰੋਪਰ ਜਗ੍ਹਾ ਤਿਆਰ ਹੋਈ ਜਾਊਗੀ, ਉਹਦੇ ਵਿੱਚ ਉਸੇ ਤਰ੍ਹਾਂ ਬੂਟੇ ਲੱਗਦੇ ਜਾਈ ਜਾਣਗੇ।
ਕਿਹੜੀ ਜਗ੍ਹਾ ਤੇ ਲਗਾਏ ਗਏ ਬੂਟੇ, ਕਿੰਨੇ ਚਿਰ ਦੀ ਲਗਾਏ?
ਇਹ ਰੇਰੂ ਸਾਹਿਬ ਗੁਰਦੁਆਰੇ ਤੋਂ ਜਦੋਂ ਸਾਹਨੇਵਾਲ ਚੌਂਕ ਵੱਲ ਨੂੰ ਜਾਂਦੇ ਆ, ਗਾਰਡਨ ਪੈਲਸ ਤੋਂ ਸਾਹਮਣੇ ਲਾਗੇ, ਫਿਰ ਇੱਕ ਸ਼ੇਰਾ ਮਿਸਤਰੀ ਉਹਦੇ ਸਾਹਮਣੇ ਲਾਗੇ, ਜੰਗੀਰ ਮਿਸਤਰੀ ਉਹਨਾਂ ਦੇ ਸਾਹਮਣੇ, ਕਾਫੀ ਦੂਰ ਤੱਕ ਲੱਗੇ। ਕਮ ਸੇ ਕਮ ਇਹ ਰੇਰੂ ਸਾਹਿਬ ਗੁਰਦੁਆਰੇ ਤੋਂ ਲੈ ਕੇ 500-600 ਫੁੱਟ ਦੀ ਲੰਬਾਈ ਤੱਕ ਕਾਫੀ ਚੜਾਈ ਹੈ ਜਗ੍ਹਾ, ਜੋ ਆ ਲੈਂਡਸਕੇਪਿੰਗ ਲੱਗੀ ਆ, ਬਹੁਤ ਚੜਾਈ ਆ ਇਹ, ਤੇ ਬੜੇ ਵਧੀਆ ਲੱਗਦੇ ਆ ਲੱਗੇ ਹੋਏ।
ਹੋਰ ਵੀ ਲਗਾਏ ਜਾਣਗੇ ਬੂਟੇ ਇਸ ਤੋਂ ਇਲਾਵਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਦੋਨੇ ਪਾਸੇ।
ਇਸ ਤੋਂ ਇਲਾਵਾ ਹੋਰ ਵੀ ਲਗਾਏ ਜਾਣਗੇ ਬੂਟੇ?
ਇਹ ਹਲੇ ਤਾਂ ਸਿਰਫ ਤੁਸੀਂ ਕਹਿ ਲਓ 15% ਜਾਂ 20% ਕੰਮ ਹੋਇਆ ਜੀ, ਬਾਕੀ ਤਾਂ ਹਲੇ ਸਾਰਾ ਹੋਣ ਵਾਲਾ, ਇਹ ਤਾਂ ਹਲੇ ਤਾਂ ਸਟਾਰਟਿੰਗ ਹੈ ਜੀ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਸਾਡੇ ਕੈਬਨਿਟ ਮਿਨਿਸਟਰ, ਜੋਰਾਵਰ ਸਿੰਘ ਜੀ ਚੇਅਰਮੈਨ, ਉਹਨਾਂ ਨੇ ਇੱਕ ਮੀਟਿੰਗ ਕੀਤੀ ਸੀ ਨਗਰ ਕੌਂਸਲ ਦੇ ਵਿੱਚ ਸਾਡੇ ਸਾਰੇ ਸਾਥੀਆਂ ਨੂੰ ਲੈ ਕੇ। ਜਿਵੇਂ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਆਪਾਂ ਇੱਥੇ ਪਵਨ ਨੂੰ ਸਾਫ਼ ਰੱਖਣਾ, ਪੌਣ ਪਾਣੀ ਨੂੰ ਸਾਫ਼ ਰੱਖਣਾ, ਵਾਤਾਵਰਨ ਨੂੰ ਸਾਫ਼ ਰੱਖਣਾ। ਉਹਨਾਂ ਨੇ ਇਹ ਤਹਈਆ ਕੀਤਾ ਸੀ ਵੀ ਆਪਾਂ ਸਾਰੇ ਰਲ ਮਿਲ ਕੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੋਂ ਪਹਿਲਾਂ ਸ਼ੁਰੂਆਤ ਕਰੀਏ।
ਜਿਹਦੇ ਨਾਲ ਨੂੰ।
ਬੂਟੇ ਸਾਰੇ ਲਾਏ ਉਹਨਾਂ ਨੇ ਮੀਟਿੰਗ ਦੇ ਵਿੱਚ, ਤੇ ਮਾਨਯੋਗ ਕੈਬਨਿਟ ਮੰਤਰੀ ਜੀ ਨੇ ਅਗਵਾਈ ਕੀਤੀ ਇਹਨਾਂ ਦੀ। 51,000 ਰੁਪਇਆ ਉਹਨਾਂ ਨੇ ਕਿਹਾ ਸੀ ਵੀ ਸਾਡੇ ਵੱਲੋਂ ਆ। ਬਾਕੀ ਸਾਡੇ ਸਮਾਜ ਸੇਵੀ ਸਾਰੇ ਜਿੰਨੇ ਖੜੇ ਆ, ਸਾਰੇ ਸੀਗੇ ਉੱਥੇ, ਉਹਨਾਂ ਨੇ ਵੀ ਆਪੋ ਆਪਣਾ ਯੋਗਦਾਨ ਪਾਇਆ।
ਜੋ ਦੱਸਿਆ ਬੱਬੂ ਬਿਰਦੀ ਜੀ ਨੇ ਬਈ ਆ ਬੂਟਾ 1000 ਇਹਨਾਂ ਵੱਲੋਂ ਵੀ ਸੀ ਤੇ ਹੋਰ ਵੀ ਸਾਰੇ ਸਾਡੇ ਜਿੰਨੇ ਵੀ ਮਾਨਯੋਗ ਸਾਡੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ, ਉਹਨਾਂ ਨੇ ਸਾਰੇ ਨੇ ਸਮਾਜ ਸੇਵੀ ਨੇ ਆਪੋ ਆਪਣੇ ਸਾਰਿਆਂ ਨੇ ਤਹੱਈਆ ਕੀਤਾ ਅਸੀਂ ਬੂਟੇ ਲਾਵਾਂਗੇ। ਜੋ 15% ਕੰਮ ਹੋ ਗਿਆ, ਉਸ ਤੋਂ ਬਾਅਦ 100% ਇਹ ਕਰਾਂਗੇ। ਉਹ ਚੜ੍ਹਾਈ ਤੋਂ ਲੈ ਕੇ ਇੱਧਰੋਂ ਇੱਧਰ ਅਨੰਦਪੁਰ ਦੇ ਚੜ੍ਹਾਈ ਤੱਕ ਸਾਰੇ ਬੂਟੇ ਲੱਗ ਜਾਣੇ।
ਕੱਲੇ ਪੌਦੇ ਉੱਪਰ ਗਏ ਕਿ ਹੋਰ ਵੀ ਸਾਹਮਣੇ ਕੋਈ ਬਾਕੀ ਵੀ ਕਰਦੇ ਲੋਕਾਂ ਨੇ?
ਸਾਹਨੇਵਾਲ ਦੇ ਵਿੱਚ ਵੀ ਸਾਰੇ ਸਫਾਈ ਦਾ ਅਭਿਆਨ ਚਲਾਇਆ ਜੀ। ਉਹਨਾਂ ਨੇ ਹਦਾਇਤਾਂ ਕੀਤੀਆਂ ਜੀ ਉਹ ਸਾਹਿਬ ਨੂੰ ਵੀ ਸਫਾਈ ਜਿੰਨੀ ਵੀ ਹੈਗੀ, ਸਫਾਈ ਵੱਧ ਤੋਂ ਵੱਧ ਕੀਤੀ ਜਾਵੇ। ਉਹ ਰੋਜ਼ ਬੰਦੇ ਆਉਂਦੇ ਨੇ, ਇੱਥੇ ਵੀ ਆਉਂਦੇ ਨੇ, ਹੋਰ ਵੀ ਸਾਰੇ ਪਾਸੇ ਆਉਂਦੇ ਨੇ।
ਅਕਸਰ ਬੂਟੇ ਲਾ ਕੇ ਬਾਅਦ ਵਿੱਚ ਵੀ ਭੁੱਲ ਜਾਂਦੇ ਆ, ਕੋਈ ਦੇਖਭਾਲ ਨਹੀਂ ਹੁੰਦੀ, ਵਾਢੀ ਨਹੀਂ ਆਉਂਦੀ।
ਇਹਨਾਂ ਨੂੰ ਪਾਣੀ ਦੀ ਜ਼ਿੰਮੇਵਾਰੀ, ਉਦੋਂ ਇੱਥੇ ਰੇਣੂ ਸਾਹਿਬ ਦੇ ਮੂਹਰੇ ਗੱਲ ਹੋਈ ਸੀ ਬਈ ਅਸੀਂ ਪਾਣੀ ਆਪ ਲਾਵਾਂਗੇ, ਸਾਡੀ ਆਪਣੀ ਜ਼ਿੰਮੇਵਾਰੀ ਹੈ, ਅਸੀਂ ਲਾਇਆ ਕਰਾਂਗੇ ਪਾਣੀ।